ਜਿਹੜਾ ਤੇਰੇ ਕੋਲੇ ਮੇਰੇ ਖਿਲਾਫ ਸਬੂਤਾ ਜੋ ਤੂੰ ਲਿਆਉਣਾ ਲਿਆ ਸਕਦਾ ਮੈਨੂੰ ਕੋਈ ਕਿਸੇ ਚੀਜ਼ ਦਾ ਡਰ ਘਬਰਾਟ ਨਹੀਂ ਹੈਗਾ ਠੀਕ ਆ ਨਾ ਗੱਲ ਜਿਹੜਾ ਵੀ ਤੁਹਾਡੇ ਕੋਲੇ ਸਬੂਤਾ ਲਿਆਓ ਮੈਂ ਇੱਕ ਥਾਪੜ ਕੇ ਚੈਲੰਜ ਕਰਕੇ ਕਹਿਣਾ ਆ ਤੇਰਾ ਪ੍ਰੂਫ ਹੈ 37 ਲੱਖ ਦਾ ਮਾਰਨਾ ਘਰੇ ਬੈਠ ਕੇ ਗੱਲਾਂ ਠੀਕ ਆ ਤੇਰੇ ਵਰਗੇ 20 ਦੀ ਮਸਾਲ ਚ ਕਹੀ ਆ 20 ਨਹੀਂ ਹਜ਼ਾਰਾਂ ਦੀ 20 ਸਾਲ ਚ ਕਹੀਊਗੀ ਮੇਰੇ ਕੋਲ 4-5000 ਰੁਪਏ ਟਿਊਸ਼ਨ ਦੇ ਬਣਦੇ ਆ ਜਦੋਂ ਅਸੀਂ ਮਤਲਬ ਕਿ ਇੱਕ ਸੇਵ ਚ ਮੇਰੇ ਬੱਚੇ ਦੇਖਦੇ ਆ ਵੀ ਮੈਂ ਇੱਕ ਫਾੜੀ ਇਹਨਾਂ ਨੂੰ ਵੀ ਦੇ ਤਾਂ ਪਰ ਮੇਰੇ ਤੋਂ ਦਈ ਨਹੀਂ ਜਾਂਦੀ ਮੈਂ ਮੈਂ ਕੀ ਕਰਾਂ ਮੈਨੂੰ ਇਨਸਾਫ ਦਵਾ ਦਿਓ ਪਲੀਜ਼ ਮੇਰੀ ਮੈਂ ਚੋਲੀ ਅੰਡਦੀ ਆ ਆਪਣੀ ਪਲੀਜ਼ ਐਸੇ ਪਾਇਆ ਸਾਰਾ ਪ੍ਰੂਫ ਆ ਮੇਰੇ ਕੋਲ ਉਹ ਤੋਂ ਬਹੁਤ ਮੈਂ ਪਾਣੀ ਦੇਖ ਲਓ ਇਸ ਬੰਦੇ ਦੇ ਠੀਕ ਹੈ ਇਹ ਮੇਰਾ ਬੱਚਾ ਜੀ ਟੀਚਰ ਮੈਨੂੰ ਟੌਰਚਰ ਕਰਦੇ ਨੇ ਇੱਕ ਇੱਕ ਮਹੀਨੇ ਦੀ ਵੀ ਫੀਸ ਨਹੀਂ ਭਰੀ ਮੈਂ ਇਸ ਵੀਕ ਦੀ ਜਿਹੜਾ ਤੁਸੀਂ ਮੇਰੇ ਪੁੱਤ ਲਈ ਜੋ ਫੂਕਣਿਆ ਭੂਕੋ ਜੋ ਕੁਝ ਕਰਨਾ ਕਰੋ ਪਰ ਇਹ ਗਰੀਬਾਂ ਦੇ ਪੈਸੇ ਦਿਓ ਇਹਨਾਂ ਨੇ ਜਿਹੜੇ ਪੈਸੇ ਦਿੱਤੇ ਨੇ ਕਿ ਨਾ ਦਵਾਓ ਪੈਸੇ ਜਿਹੜੇ ਇਹਨਾਂ ਦੇ ਪੈਸੇ ਦਵਾਣਾ ਮੇਰੇ ਕੋਲ ਵੇ ਤੁਹਾਨੂੰ ਵੀਡੀਓ ਪਾਇਓ ਵੀ ਤੁਸੀਂ ਆ ਚੱਕੋ ਆ 37 ਲੱਖ ਰੁਪਇਆ ਮੜਵਾਤਾ ਮੜਵਾਓ ਮੜਵਾਓ ਇਹ ਗਰੀਬਾਂ ਦੇ ਪੈਸੇ ਥੋੜਾ ਬੰਦਾ ਪੱਟਾਂ ਦੇ ਥਾਪੀਆਂ ਮਾਰ-ਮਾਰ ਕੇ ਤੁਹਾਡੀ ਸਹੇ ਦੇ ਵਿੱਚ ਉਹ ਬੰਦਾ ਬੰਦਾ ਬਹੁਤ ਕੁਝ ਹੋਇਆ ਉਹਨਾਂ ਚੀਜ਼ਾਂ ਸਾਨੂੰ ਡੱਕਾ ਪਰਵਾਹ ਨਹੀਂ ਹੈਗੀ ਚੀਰਮੈਨ ਲੈ ਉਹਨੂੰ ਵੀ ਕਹਿਣਾ ਚਾਹਣਾ ਜਿਦ ਤਰੀਕੇ ਇੱਕ ਚ ਤਾਮਾ ਦਬਾ ਪੈਸੇ ਇਹਦਾ ਕਦੋਂ ਇਹਨਾਂ ਨੂੰ ਇਹਨਾਂ ਦੇ ਹਾਲਾਤ ਦੇਖੋ ਕੀ ਨੇਗੇ ਆਹ ਤੇਰਾ ਸਬੂਤ ਹੱਥਾਂ ਦੇ ਵਿੱਚ ਫੜੀ ਖੜਿਆ 37 ਲੱਖ ਦਾ ਆਹ ਜਿਹੜਾ ਝੰਟਾ ਜੀ ਫਰਾਂਸਿਸ ਮਸੀਹਾ ਤੇਰਾ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਮੁੱਦਾ ਦੇਖਿਆ ਉਹ ਮੁੱਦਾ ਤੁਸੀਂ ਸਾਰਾ ਦੇਖਿਆ ਮੇਰੇ ਪੁੱਤਲੇ ਫੂਕੇ ਗਏ ਬਹੁਤ ਕੁਝ ਹੋਇਆ ਉਹਨਾਂ ਚੀਜ਼ਾਂ ਸਾਨੂੰ ਡੱਕਾ ਪਰਵਾਹ ਨਹੀਂ ਹੈਗੀ ਪਰ ਮੈਂ ਤੁਹਾਨੂੰ ਮੁੱਦਾ ਸਮਝਾਦਾ ਇਹ ਮੁੱਦਾ ਸ਼ੁਰੂ ਕਿੱਥੋਂ ਹੋਇਆ ਬੁੱਧਵਾਰ ਦਾ ਦਿਨ ਸੀਗਾ ਹਰ ਬੁੱਧਵਾਰ ਨੂੰ ਮੈਂ ਕੋਸ਼ਿਸ਼ ਹੁੰਦੀ ਆ ਮੇਰੀ ਲੋਕਾਂ ਨੂੰ ਮਿਲਾਂ ਮੈਂ ਮਿਲਦਾ ਹੁੰਨਾ ਤੇ ਮੇਰੀ ਇਹ ਪਰਿਵਾਰ ਬੁੱਧਵਾਰ ਨੂੰ ਮੇਰੀ ਮਦਦ ਲੈਣ ਲਈ ਆਇਆ ਇਹਨਾਂ ਨੇ ਮੈਨੂੰ ਸਾਰੀ ਕਹਾਣੀ ਦੱਸੀ ਸਾਰੀ ਕਹਾਣੀ ਦੱਸਣ ਤੋਂ ਬਾਅਦ ਮੈਨੂੰ ਜਦੋਂ ਪਤਾ ਲੱਗਿਆ ਕਿ ਉੱਥੇ ਇੱਕ ਪ੍ਰੋਗਰਾਮ ਵੀ ਰੱਖਿਆ ਗਿਆ ਉੱਥੇ ਮੀਡੀਆ ਵੀ ਹੋਣਾ ਉੱਥੇ ਇਹਨਾਂ ਦੀ ਮੈਂ ਗੱਲਬਾਤ ਸਾਰੀ ਜਾ ਕੇ ਉੱਥੇ ਰੱਖੀ ਵੀ ਆ ਹੁਣ ਇਹ ਗੱਲਬਾਤ ਜਿਹੜੀ ਸ਼ੁਰੂ ਹੁੰਦੀ ਹੈ ਜਿਹੜਾ ਇਹ ਪਰਿਵਾਰ ਆ ਹਰਿਆਣੇ ਦੇ ਵਿੱਚ ਪਿੰਡਾ ਕੰਗਵਾਲ ਕੰਗਵਾਲ ਪਿੰਡਾ ਅੰਮ੍ਰਾਲਾ ਇਹਨਾਂ ਦਾ ਡਿਸਟ੍ਰਿਕਟ ਆ ਜਦੋਂ ਇਹ ਪਰਿਵਾਰ ਜਾਂਦਾ ਸੀਗਾ ਜਲੰਧਰ ਚਰਚ ਦੇ ਵਿੱਚ ਜਦੋਂ ਜਾਂਦਾ ਸੀਗਾ ਇਸ ਤੋਂ ਬਾਅਦ ਇਹਨਾਂ ਦੀ ਆਸਤਾ ਉੱਥੇ ਜੁੜੀ ਹੋਈ ਸੀਗੀ ਤੇ ਇਹਨਾਂ ਇਹਨਾਂ ਦੀ ਸਾਕੀ ਭੈਣ ਇਹ ਇਹ ਦੋਨੇ ਜਿਹੜੀਆਂ ਹੈ ਭੈਣਾਂ ਨੇਗੇ ਘਰ ਦੇ ਵਿੱਚ ਵਸਾਈਆਂ ਹੋਏ ਨੇ ਦੋਨੇ ਭਰਾ ਨੇਗੇ ਅੱਜ ਇਹਨਾਂ ਦੇ ਜਿਹੜੀ ਪਿਤਾ ਦੀ ਹਾਲਤ ਆ ਜਿਹੜੇ ਇਹਨਾਂ ਦੇ ਪਿਤਾ ਦੀ ਹਾਲਤ ਆ ਉਹ ਹਾਲਤ ਬੜੀ ਮਾੜੀ ਆ ਮਾੜੀ ਕਿਉਂ ਆ ਕਿਉਂਕਿ ਇਹਨਾਂ ਦੇ ਘਰੇ ਸਾਰਾ ਜਿਹੜਾ ਇਹਨਾਂ ਦਾ ਪਰਿਵਾਰ ਇਹਨਾਂ ਨੇ ਸਾਰਾ ਕੁਝ ਵੇਚ-ਵਟ ਕੇ ਜਿਹੜਾ ਸਾਰਾ ਕੁਝ ਫਰਾਂਸਿਸ ਮਸੀਹ ਨੂੰ ਸਾਰਾ ਕੁਝ ਦਿੱਤਾ ਉਸ ਗਮ ਦੇ ਵਿੱਚ ਇਹਨਾਂ ਦਾ ਪਿਓ ਦੀ ਜਿਹੜੀਆਂ ਸਾਰਾ ਕੁਝ ਕਿਡਣੀਆਂ ਟੈਨਸ਼ਨ ਦੇ ਵਿੱਚ ਫੇਲ ਹੋ ਗਿਆ ਸਾਰਾ ਜਿਹੜਾ ਘਰ ਦੇ ਵਿੱਚ ਬਿਮਾਰੀ ਆ ਬੜੀ ਭਰਾ ਜਿਹਨਾਂ ਦਾ ਉਹਦੇ ਕੋਲੇ ਬੈਠਾ ਹੁੰਡਾ ਇਹਨਾਂ ਨੇ ਠੱਗੀ ਮਾਰੀ ਜਿਹੜੀ ਇਹਨੇ ਸਾਰਾ ਕੁਝ ਠੱਗੀ ਮਾਰਨ ਦੀ ਪਲਾਨ ਸਜੰਤਰ ਪੂਰਾ ਤਕੜਾ ਰਚਿਆ ਰਚਣ ਤੋਂ ਬਾਅਦ ਇਹਨੂੰ 37 ਲੱਖ ਰੁਪਏ ਜਿਹੜਾ ਲੈਤਾ 37 ਲੱਖ ਜਿਹੜਾ 60000 ਰੁਪਏ ਲੈਤਾ ਉਹ ਸਾਰਾ ਆਹ ਦੇ ਖਾਤੇ ਦੇ ਵਿੱਚ ਗਿਆ ਹੋਇਆ ਆਹ ਸਾਰਾ ਅਸੀਂ ਸਾਰਾ ਪ੍ਰੂਫ ਤੁਹਾਨੂੰ ਜਦੋਂ ਮਰਜ਼ੀ ਸਾਡੇ ਤੋਂ ਆ ਕੇ ਲੈ ਸਕਦੇ ਹੋ ਆਹ 37 ਲੱਖ 60000 ਰੁਪਏ ਗਿਆ ਹੋਇਆ ਹੁੰਡਾ ਆਹ ਵੀਰਾਂ ਨੇ ਜਾਲੀ ਲਵਾ ਕੇ ਦਿੱਤਾ ਕੈਨੇਡਾ ਦਾ ਆਹ ਵੀਰਾਂ ਜਿਹੜਾ ਜਾਲੀ ਹੁਣ ਤੁਸੀਂ ਮੈਨੂੰ ਐ ਦੱਸੋ ਬੀੜਾ ਹੈ ਕੈਨੇਡਾ ਦਾ ਜਾਲੀ ਵੀਜ਼ਾ ਲਵਾ ਕੇ ਤਾਂ ਇਹ ਜਿਹੜਾ ਜੁਰਮ ਬਣਦਾ ਮੈਂ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਪੁੱਛਣਾ ਚਾਹਣਾ ਵੀ ਜਿਹੜਾ ਜਾਲੀ ਵੀਜ਼ੇ ਪੰਜਾਬ ਦੇ ਵਿੱਚ ਲੱਗ ਰਹੇ ਨੇ ਜਿਹੜਾ ਕਿ ਪਿਛਲੇ ਦਿਨੀ ਕੇਂਦਰੀ ਮੰਤਰੀ ਜਿਹੜਾ ਵਿਦੇਸ਼ ਮੰਤਰੀ ਆ ਉਹਨੇ ਲੋਕ ਸਭਾ ਦੇ ਵਿੱਚ ਖੜ ਕੇ ਇਹ ਗੱਲ ਕਹੀ ਕਿ ਐਡਾ ਵੱਡਾ ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸ਼ੋਸ਼ਣ ਪੰਜਾਬ ਦੇ ਵਿੱਚ ਹੋ ਰਿਹਾ ਲੋਕ ਸਭਾ ਦੇ ਵਿੱਚ ਉਹਨੇ ਖੜ ਕੇ ਇਹ ਗੱਲ ਕਹੀ ਆ ਵੀ ਜਿਹੜੇ ਏਜੰਟ ਨੇ ਪੰਜਾਬ ਦੇ ਵਿੱਚ ਕਰ ਰਹੇ ਨੇਗੇ ਆਹ ਜਿਹੜਾ ਸ਼ੋਸ਼ਣ ਇਹ ਲੋਕਾਂ ਨਾਲ ਹੋ ਰਿਹਾ ਇਦੇ ਉੱਪਰ ਜਿਹੜਾ ਕੋਈ ਪੰਜਾਬ ਸਰਕਾਰ ਦੀ ਕੋਈ ਜਿਹੜੀ ਕਾਰਗੁਜ਼ਾਰੀ ਕੋਈ ਕਾਰਵਾਈ ਨਹੀਂ ਹੈਗੀ ਹੋ ਸਕਦਾ ਇਹ ਏਜੰਟ ਉੱਪਰ ਪਰਚਾ ਹੋਵੇ ਚਾਹੇ ਨਾ ਹੋਵੇ ਕਾਰਵਾਈ ਹੋਵੇ ਚਾਹੇ ਨਾ ਹੋਵੇ ਮੇਰੇ ਉੱਪਰ ਪਹਿਲਾਂ ਹੋ ਜਾਣੀਆਂ ਕਿਉਂਕਿ ਮੈਂ ਲੋਕਾਂ ਦੇ ਜਿਹੜਾ ਤੁਹਾਡੇ ਸਾਹਮਣੇ ਆ ਜਿਹੜੀ ਆ ਜਿਹੜਾ ਸਾਰਾ ਲੋਕਾਂ ਦੀ ਦਰਦ ਰੱਖਦਾ ਇਹ ਸਾਰਿਆਂ ਕੋਲੇ ਗਏ ਜਾਣ ਤੋਂ ਬਾਅਦ ਮੇਰੇ ਕੋਲੇ ਆਏ ਹੁਣ ਜਿਹੜੀ ਕਿ ਗੱਲ ਇਹ ਏਜੰਟ ਜਿਹੜਾ ਵਾਰ-ਵਾਰ ਇਹ ਗੱਲ ਕਹਿੰਦਾ ਮंडा ਜੀ ਤੁਸੀਂ ਆ ਆਡੀਓ ਚਲਾ ਦਿਓ ਜੀ ਨਾਲ ਆ ਜਿਹੜਾ ਏਜੰਟ ਆ ਜੀ ਫ੍ਰਾਂਸਿਸ ਮਸੀਹਾ ਸਾਡੇ ਪਾਸਟਰਾਂ ਖਿਲਾਫ ਬੋਲਦਾ ਤੂੰ ਪਾਸਟਰ ਰਣਕੁਰਜੀ ਦੇ ਖਿਲਾਫ ਬੋਲਦਾ ਆਇਆ ਵੱਡਾ ਤੈਨੂੰ ਪਤਾ ਕਿਸੇ ਗੱਲ ਦੇ ਬਾਰੇ ਤੂੰ ਕੀ ਕਹਿੰਦਾ ਪਿਆ ਹੁਣ ਇਹ ਸਾਰਿਆਂ ਕੋਲੇ ਗਏ ਇਹਨਾਂ ਦੇ ਪ੍ਰਧਾਨ ਕੋਲੇ ਵੀ ਗਏ ਸਾਰਿਆਂ ਕੋਲੇ ਗਏ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਸਬੂਤ ਇਹਨਾਂ ਕੋਲੇ ਸਾਰੇ ਨੇਗੇ ਹੁਣ ਜਿਹੜੀ ਕਿ ਮੇਨ ਮੁੱਖ ਗੱਲ ਇਹ ਆ ਮੈਨੂੰ ਇੱਕ ਗੱਲ ਪਹਿਲਾਂ ਦਾ ਏਜੰਟ ਨੂੰ ਵੀ ਇਹ ਗੱਲ ਕਹਦਾ ਜਿਹੜਾ ਤੇਰੇ ਕੋਲੇ ਮੇਰੇ ਖਿਲਾਫ ਸਬੂਤਾ ਜੋ ਤੂੰ ਲਿਆਉਣਾ ਲਿਆ ਸਕਦਾ ਮੈਨੂੰ ਕੋਈ ਕਿਸੇ ਚੀਜ਼ ਦਾ ਡਰ ਘਬਰਾਹਟ ਨਹੀਂ ਹੈਗਾ ਠੀਕ ਆ ਨਾ ਗੱਲ ਜਿਹੜਾ ਵੀ ਤੁਹਾਡੇ ਕੋਲ ਸਬੂਤਾ ਲਿਆਓ ਮੈਂ ਇੱਕ ਥਾਪੜ ਕੇ ਚੈਲੰਜ ਕਰਕੇ ਕਹਿਣਾ ਆ ਤੇਰਾ ਪ੍ਰੂਫ ਆ 37 ਲੱਖ ਦਾ ਤੇ अनेਕਾਂ ਜਿਹੜੇ ਇਹਨਾਂ ਕੋਲੇ ਹੋਰ ਫੋਨ ਕਾਲ ਆਇਆ ਪੈਨੇ ਉਹਨਾਂ ਨੂੰ ਸਾਰਿਆਂ ਨੂੰ ਤੇਰੇ ਸਾਹਮਣੇ ਕਰਨਾ মিডিਆ ਦੇ ਵਿੱਚ ਲਿਆ ਕੇ ਤੇਰੇ ਕੋਲੇ ਜਿਹੜਾ ਸਾਡੇ ਕੋਲੇ ਖਿਲਾਫ ਪ੍ਰੂਫ ਆ ਤੂੰ ਜੋ ਮਰਜੀ ਲਿਆ ਕੇ ਲੋਕਾਂ ਦੇ ਵਿੱਚ ਰੱਖੇ ਸੀ ਕਹਿੰਦਾ ਟੱਗੀ ਮਾਰੀ ਹੋਵੇ ਆ ਤੇਰਾ ਸਬੂਤਾ ਹੱਥਾਂ ਦੇ ਵਿੱਚ ਫੜੀ ਖੜਿਆ 37 ਲੱਖ ਦਾ ਆ ਸਬੂਤ ਆ ਆ ਸਬੂਤ ਅਸੀਂ ਹੱਥਾਂ ਦੇ ਵਿੱਚ ਫੜੀ ਖੜੇ ਆ ਇਸ ਕਰਕੇ ਇਹ ਜਿਹੜਾ ਕੈਨੇਡਾ ਦੇ ਨਾਮ ਤੇ ਜਿਹੜਾ ਇਹਨਾਂ ਨੇ ਜਾਲੀ ਵੀਜ਼ਾ ਲਵਾ ਕੇ ਦਿੱਤਾ ਹੁਣ ਜਿਹੜੀ ਇਹ ਦੇ ਵਿੱਚ ਇਹ ਵੀਡੀਓ ਦੇ ਵਿੱਚ ਇੱਕ ਗੱਲਬਾਤ ਕਰ ਰਿਹਾ ਵੀ ਇਹ ਲੇਡੀਜ਼ ਏਜੰਟਾਂ ਉਹ ਆਪਾਂ ਇਹਨਾਂ ਦੇ ਮੂੰਹੋਂ ਸਾਰੀ ਗੱਲਬਾਤ ਸੁਣਨੀ ਆ ਜਿਹੜੀ ਤੈਨੂੰ ਉਹ ਕਹਿ ਰਿਹਾ ਵੀ ਏਜੰਟਾਂ ਉਹ ਏਜੰਟ ਦੀ ਕੀ ਗੱਲਬਾਤ ਆ ਤੂੰ ਸਾਰੀ ਦੱਸ ਦੇ ਨਹੀਂ ਨਹੀਂ ਬਾਈ ਮੈਂ ਤਾਂ ਏਜੰਟ ਨਹੀਂ ਹੈਂਗੀ ਮੈਂ ਤਾਂ ਸਿਰਫ ਇਹੀ ਸਾਡੇ ਤੋਂ ਗਲਤੀ ਹੋ ਗਈ ਵੀ ਇਹ ਚਲੋ ਚਰਚ ਆਂਦਾ ਸੀਗਾ ਇਹ ਇਜ਼ਰਾਈਲ ਦੇ ਟੂਰ ਲੈ ਕੇ ਜਾਂਦਾ ਸੀਗਾ ਅਸੀਂ ਸੋਚਿਆ ਵੀ ਚਲੋ ਮਸੀਹ ਪਾਈ ਆ ਏ ਸਾਡੇ ਤੋਂ ਗਲਤੀ ਹੋ ਗਈ ਵੀ ਇੱਕ ਮਸੀਬ ਮੈਂ ਮਸੀਬ ਚ ਜਾਣ ਵਾਲੀ ਬੇਟੀ ਆ ਵੀ ਮੇਰੇ ਤੋਂ ਇਹ ਗਲਤੀ ਹੋ ਗਈ ਵੀ ਮੈਂ ਇੱਕ ਮਸੀਬਾਈ ਤੇ ਵਿਸ਼ਵਾਸ ਕਰ ਲਿਆ ਮੇਰੇ ਹਸਬੰਦ ਨੇ ਵਿਸ਼ਵਾਸ ਕਰ ਲਿਆ ਸਾਡੇ ਕੋਲ ਪ੍ਰੂਫ ਨੇਗੇ ਕਿ ਜੋ ਵੀ ਗੱਲ ਬਾਤ ਆ ਅਸੀਂ ਕੋਈ ਏਜੰਟ ਨਹੀਂ ਹਾਂਗੇ ਸਾਡਾ ਕਿਤੇ ਦਫ਼ਤਰ ਦਿਖਾ ਦਿਓ ਸਾਡਾ ਕੋਈ ਇਹ ਕਹਿਣ ਦਾ ਬਾਅਦ ਥੋੜੇ ਸਕੇ ਦੇਵਰ ਦੇ ਪੈਸੇ ਨੇ ਇਹ ਹਾਂਜੀ ਹਾਂਜੀ ਮੇਰੀ ਭੈਣ ਆ ਸਗੀ ਭੈਣ ਆ ਉਹ ਮੇਰੀ ਸਗੀ ਭੈਣ ਦਾ ਹੈ ਵੀਜ਼ਾ ਹਾਂਜੀ ਸਾਡੇ ਸਾਡੀ ਇਕੱਠੀ ਫੈਮਿਲੀ ਆ ਬੱਚੇ ਇਕੱਠੇ ਰਹਿੰਦੇ ਆ ਸਾਰੇ ਹਾਂਜੀ ਖਾਣਾ ਇੱਕੇ ਰਸੋਈ ਚ ਬਣਦਾ ਸਾਡਾ ਅੱਛਾ ਹਾਂਜੀ ਤੇ ਅਸੀਂ ਕੋਈ ਏਜੰਟ ਨਹੀਂ ਹੈਗੇ ਮੈਂ ਤਾਂ ਅੱਜ ਤੱਕ ਕਦੀ ਬੱਸ 'ਚ ਵੀ ਨਹੀਂ ਚੜੀ ਮੈਂ ਤੁਹਾਨੂੰ ਸੱਚੀ ਦੱਸਾਂ ਮੈਂ ਪਿੰਡ ਦੀ ਅਜ ਮੇਰੇ ਤਾਏ ਚਾਚੇ ਸਾਰੇ ਮੇਰੇ ਨਾਲ ਖੜੇ ਸੀਗੇ ਕਹਿੰਦੇ ਪੁੱਤ ਅਸੀਂ ਤੇਰੇ ਨਾਲ ਚਲੀਏ ਉਹ ਕਹਿੰਦੇ ਵੀ ਅਸੀਂ ਦੱਸਾਂਗੇ ਵੀ ਇਹ ਕੋਈ ਏਜੰਟ ਨਹੀਂ ਹੈਗੀ ਇਹ ਤਾਂ ਕੋਈ ਦਫਤਰ ਨਹੀਂ ਹੈਗਾ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ ਵੀ ਮੈਂ ਖੁਦ ਆਪਣੀ ਲੜਾਈ ਲੜੂੰਗੀ ਮੈਂ ਸੱਚ ਜਦ ਨਾਲ ਖੜੀ ਹਾਂ ਨਾ ਮੇਰਾ ਪਰਮੇਸ਼ਰ ਮੇਰਾ ਪਰਮਾਤਮਾ ਵੀ ਮੇਰੇ ਨਾਲ ਖੜਾ ਕਿਉਂਕਿ ਜਿਹੜਾ ਸਕੈਨਰ ਵਾਲੀ ਗੱਲ ਕਹਿ ਰਿਹਾ ਹੈ ਜੀ ਹਾਂ 360000 ਚੋਂ ਇਹਨੇ ਥੋੜੇ ਸਾਨੂੰ ਜਿਹੜੇ ਪੈਸੇ ਦਿੱਤੇ ਆ ਉਹ ਇਹ ਡੀਟੇਲ ਦਿਖਾ ਰਿਹਾ ਅਸੀਂ ਜਦੋਂ ਕੰਪਲੇਂਟ ਕੀਤੀ ਸੀਗੀ ਸਾਡੇ ਕੋਲ ਉਹ ਵੀ ਹੈਗੇ ਪ੍ਰੂਫ ਇਹ ਆਇਆ ਪਟਿਆਲੇ ਇਹਨੇ ਉੱਥੇ ਕਿਹਾ ਵੀ ਸਾਡਾ ਪਰਚਾ ਨਾ ਕਰਵਾਇਓ ਇਹ ਮੈਂ ਥੋੜੇ ਥੋੜੇ ਪੈਸੇ ਕਰਕੇ ਦੇ ਦਾਂਗਾ 10-10 ਦਿਨ ਦੇ ਗੈਪ ਚ ਮੈਂ 2-2 ਲੱਖ ਪਾ ਦਾਂਗਾ ਹਾਂਜੀ ਹਾਂਜੀ ਉਹ ਭਾਜੀ ਇਹਨੇ ਜਦੋਂ ਮਤਲਬ ਕਿ ਅਸੀਂ ਗਏ ਇਹਨਾਂ ਕਈ ਵਾਰ ਮਤਲਬ ਕਿ ਅਸੀਂ ਕਿਹਾ ਵੀ ਅਸੀਂ ਜ ਬਾਰ ਬਾਰ ਦਫਤਰ ਜਾਂਦੇ ਸੀਗੇ ਇਹਦੇ ਤੇ ਇਹਨਾਂ ਉਸ ਟਾਈਮ ਸਾਨੂੰ ਮਤਲਬ ਕਿ ਪ੍ਰੈਸ਼ਰ ਚ ਆ ਕੇ ਇੱਕ ਰਾਤ ਦੀ ਮੇਰੀ ਵੀਡੀਓ ਆ ਰਾਤ ਦੇ 11 ਵਜੇ ਜਦੋਂ ਅਸੀਂ ਦਫਤਰ ਇਹਦੇ ਬੈਠੇ ਰਹੇ ਫਿਰ ਉਸ ਟਾਈਮ ਇਹਨਾਂ ਸਾਨੂੰ ਜਿਹੜੇ ਪੈਸੇ ਪਾਏ ਆ ਉਹ ਵਾਲੀ ਐ ਤੇ 1,40,000 ਰੁਪਏ ਇਹਨਾਂ ਸਾਨੂੰ ਜਦ ਪਾਇਆ ਜਦੋਂ ਅਸੀਂ ਇਹਦੀ ਕੰਪਲੇਂਟ ਕਰਵਾਈ ਤੇ ਇਹਤੇ ਕਾਰਵਾਈ ਹੋਣ ਲੱਗੀ ਫਿਰ ਇਹਨਾਂ ਕਿਹਾ ਵੀ ਮੇਰੇ ਤੇ ਕੋਈ ਕਾਰਵਾਈ ਨਾ ਕਰਵਾਇਓ ਹਾਂਜੀ ਤੁਹਾਨੂੰ ਮੰਨ ਕੇ ਚੱਲ ਜਿਹੜਾ ਇਹ ਕਹਿ ਰਿਹਾ ਮੈਂ ਕਮਿਸ਼ਨ ਪਾਉ ਉਹ ਥੋੜੇ ਹੀ ਪੈਸੇ ਸੀਗੇ ਸਾਡੇ ਹੀ ਪੈਸੇ ਆ ਸਰ ਸਾਡੇ ਹੀ ਪੈਸੇ ਆ ਹਾਂਜੀ ਅਸੀਂ ਕਿਹੜੀ ਕਮਿਸ਼ਨ ਖਾਣੀ ਆ ਹਾਂਜੀ ਬੰਦੇ 490 ਪਾਏ ਨੇ ਵਾਪਸ ਇਹਨੇ ਹੋਰ ਕਿੰਨੇ ਕੁ ਬੰਦਿਆਂ ਨੇ ਇਹ ਕੰਮ ਕੀਤਾ ਜਿਹਦੇ ਤੁਹਾਨੂੰ ਫੋਨ ਕਾਲ ਆਏ ਨੇਗੇ ਤੁਸੀਂ ਹਾਂਜੀ ਹਾਂਜੀ ਪਹਿਲਾਂ ਗੱਲ ਕਰ ਰਹੇ ਸੀ ਹੁਣ ਜਲੰਧਰ ਵੀ ਅਸੀਂ ਪਸੰਦ ਕਰਣੀ ਆ ਹਾਂਜੀ ਉਹਨੂੰ ਤੇ ਅਸੀਂ ਹੋਰ ਬੰਦਾ ਨੂੰ ਵੀ ਲੈ ਕੇ ਨਾ ਕਿੰਨੀ ਸਪੀਡ ਤਨੇ ਤੋਂ ਜੀ ਉਹ ਸਰ 4-5 ਈਮਾਨਦਾਰੀ ਨਾਲ ਆਪਣੇ 4-5 4-5 ਪਰਿਵਾਰ ਨੇ ਸਰ ਹਾਂਜੀ ਇੱਕ ਆਂਟੀ ਗੁਰਦਾਸਪੁਰ ਦੇ ਨੇ ਰੀਟਾ ਪਾਸਟਰ ਨੇ ਉਹ ਤੇ ਇੱਕ ਹੋਰ ਫਗਵਾੜੇ ਦੀ ਫੈਮਿਲੀ ਆ ਇੱਕ ਹੋਰ ਮੁੰਡਾ ਜਲੰਧਰ ਦਾ ਹੀ ਆ ਹਰੂਨ ਹੈ ਉਹਦਾ ਨਾਮ ਹਾਂਜੀ ਇਹ 3-4 ਫੈਮਿलीज ਨੇ ਇੱਕ ਹੋਰ ਸੀਗੇ ਉਹਨਾਂ ਦੇ ਪੈਸੇ ਜੇ ਤੁਸੀਂ ਇਹਨੇ ਪੀਜਾ ਲਵਾ ਕੇ ਦਿੱਤਾ ਹੈ ਤੁਹਾਨੂੰ ਕੀ ਕਹਾਂ ਥੋੜਾ ਵੀਜ਼ਾ ਲੱਗਿਆ ਹੈ ਹਾਂਜੀ ਹਾਂਜੀ ਲੱਗ ਗਿਆ ਪਹਿਲਾਂ ਕਿਹਾ ਵੀ ਪੈਸੇ ਪਹੁੰਚ ਕੇ ਦੇਣੇ ਨੇ ਨੇ ਨਾ ਮੇਰਾ ਵੀਜ਼ਾ ਲਵਾਤੇ ਫਿਰ ਇਹ ਪੈਸੇ ਦੀ ਮੰਗ ਕਰਨ ਲੱਗਾ ਦਿਨ ਰਾਤ ਮੈਨੂੰ ਟੌਰਚਰ ਕਰਦਾ ਸੀ ਰਾਤ ਨੂੰ 12-12 ਵਜੇ ਹੀ ਫੋਨ ਕਰਦਾ ਸੀ ਕਹਿੰਦਾ ਵੀ ਪੈਸੇ ਦੇ ਪੈਸੇ ਦੇ ਨਹੀਂ ਤੁਹਾਡੇ ਪਾਸਪੋਰਟਾਂ ਨੂੰ ਅੱਗ ਲਾਣ ਦੇਣੀ ਹੈ ਇਹਦੇ ਭਰਾ ਦਾ ਵੀ ਮੈਨੂੰ ਫੋਨ ਆਇਆ ਸੀ ਯੂ ਐਸ ਏ ਤੋਂ ਵੀ ਤੂੰ ਮੇਰੇ ਭਰਾ ਦੇ ਪੈਸੇ ਨਹੀਂ ਦੇ ਰਿਹਾ ਵੀ ਤੇਰੇ ਪਾਸਪੋਰਟਾਂ ਨੂੰ ਅੱਗ ਲਾ ਦਨਗੇ ਤੁਸੀਂ ਪੈਸੇ ਪਰ ਕਿੱਥੋਂ ਲੈ ਕੇ ਤੁਸੀਂ ਕਮੇਡੀ ਪਿੰਡ 37 ਲੱਖ ਰੁਪਏ ਭਾਜੀ ਮੈਂ ਜਦ ਆਂਦਾ ਸੀ ਮੈਂ ਗੱਡੀ ਤੇ ਆਂਦਾ ਸੀ ਇਹਦੇ ਕੋਲ ਹਾਂ ਗੱਡੀ ਵੀ ਗੱਡੀ ਵੀ ਚਾਹੁੰਦਾ ਸੀ ਮੇਰੀ ਸਵਿਫਟ ਗੱਡੀ ਸੀ ਮੇਰੇ ਕੋਲ ਅੱਛੇ ਮੈਨੂੰ ਟੋਰਚਰ ਕਰਨ ਲੱਗਿਆ ਮੈਂ ਆਪਣੀ ਗੱਡੀ ਵੀ ਵੇਚੀ ਮੇਰੀ ਦੋ ਕਨਾਲਾਂ ਵੀ ਕੀਤੀਆਂ ਸੀ ਉਹ ਵੀ ਮੈਂ ਭਾਜੀ ਇਹਨੂੰ ਪੈਸੇ ਪਾਏ ਨੇ ਰਿਮਿੰਡ ਵੇਚੀ ਦੋ ਕਨਾਲਾਂ ਦੋ ਕਨਾਲਾਂ ਬੇਸਤੀ ਸੀ ਮੈਂ ਹਾਂਜੀ ਮੇਰੀ ਜੀ ਬਾਕੀ ਜੋ ਜੁਐਲਰੀ ਉਹ ਵੀ ਬੈਂਕ ਚ ਪਈ ਆ ਸਾਰਾ ਸਬੂਤ ਆ ਮੇਰੇ ਕੋਲ ਪੈਂਟ ਦਾ ਹਾਂਜੀ ਮੇਰੇ ਕੋਲ ਸਾਰਾ 6 ਲੱਖ ਰੁਪਏ ਮੈਂ ਵਿਆਜ ਤੇ ਚੱਕਿਆ 30000 ਰੁਪਏ ਮੈਂ ਹਰ ਮਹੀਨਾ ਪਰ ਰਿਹਾ ਉਹਦਾ ਵੀ ਮੈਂ ਪ੍ਰੂਫ ਦੇ ਸਕ ਤੇ ਕਾਰਵਾਈ ਦੇ ਉੱਪਰ ਹਜੇ ਕੋਈ ਹੋਈ ਨਹੀਂ ਜੀ ਨਹੀਂ ਕਾਰਵਾਈ ਨਹੀਂ ਹੋਈ ਜੀ ਇਹਦੀ ਮੈਂ ਇਹਨੂੰ 37 ਲੱਖ 60 ਹਜ਼ਾਰ ਨਹੀਂ ਮੈਂ ਤਾਂ 40 ਲੱਖ ਤੋਂ ਪਲੱਸ ਆ ਗਿਆ ਭਾਜੀ ਮੈਂ ਵਿਆਜ ਪਰ ਪਰ ਕੇ ਥੱਕ ਗਿਆ ਅਸੀਂ ਪਰੇਸ਼ਾਨ ਹੋ ਕੇ ਇੱਥੇ ਆਏ ਆ ਅਸੀਂ ਪਰੇਸ਼ਾਨ ਹੋ ਕੇ ਮੀਡੀਆ 'ਚ ਗਏ ਆ ਮੈਂ ਇਨਸਾਫ ਮੰਗ ਰਹੀ ਆ ਨਹੀਂ ਤਾਂ ਮੈਂ ਮਤਲਬ ਕਿ ਮੈਂ ਕਹਿੰਦੀ ਆ ਵੀ ਤੁਸੀਂ ਸਾਨੂੰ ਮੌਤ ਦੇ ਦਿਓ ਹੁਣ ਅਸੀਂ ਇੰਨਾ ਵਿਆਜ ਅਸੀਂ ਕਿੱਥੋਂ ਭਰੀਏ ਅਸੀਂ ਬਹੁਤ ਪਰੇਸ਼ਾਨ ਹੋ ਗਏ ਅਸੀਂ ਇਨਸਾਫ ਮੰਗ ਰਹੇ ਆ ਸੋਹਰਾ ਸਾਹਿਬ ਨੂੰ ਕੀ ਹੋਇਆ ਜਦੋਂ ਮੈਂ ਪੈਸੇ ਪਾਏ ਆ ਸਾਰਾ ਪ੍ਰੂਫ ਆ ਮੇਰੇ ਕੋਲ ਉਸ ਤੋਂ ਬਾਅਦ ਉਹ ਜੋ ਪਾਣੀ ਦੇਖ ਲਓ ਇਸ ਬੰਦੇ ਦੇ ਠੀਕ ਹੈ ਇਹ ਜਿਹੜੇ ਬੰਦੇ ਨੇ ਸਾਰਾ ਕੁਝ ਵੇਚ-ਵਟ ਕੇ ਦਿੱਤਾ ਅੱਖਾ ਜਿਹਦੇ ਪਾਣੀ ਦੇਖ ਲਓ ਤਾਂ ਕੀ ਹੋਇਆ ਪਿਆ ਇਹ ਮੇਰਾ ਬੱਚਾ ਜੀ ਟੀਚਰ ਮੈਨੂੰ ਟੌਰਚਰ ਕਰਦੇ ਨੇ ਇੱਕ ਇੱਕ ਮਹੀਨੇ ਦੀ ਵੀ ਫੀਸ ਨਹੀਂ ਭਰੀ ਮੈਂ ਇਸ ਵੀਕ ਦੀ ਦੇ ਵਿਗੜ ਪਿੰਡ ਆ 2 ਸਾਲ ਹੋ ਗਏ ਸੀ ਵੈਂ ਦੀ ਫੀਸ ਨਹੀਂ ਭਰੀ ਪੂਰਾ ਸਾਲ ਹੋ ਗਿਆ ਫੀਸ ਨਹੀਂ ਭਰੀ ਹੈਗੀ ਅਸੀਂ ਮੇਰਾ ਮੀਟਰ ਤਾਂ ਨਾ ਹਰੇ ਸੀ ਮੈਂ 10000 ਰੁਪਏ ਭਰਿਆ 15000 ਰੁਪਏ ਮੈਂ ਹੋਲਡ ਕੀਤਾ ਮੇਰਾ ਮੀਟਰ ਤਾਂ ਨਾ ਬਿੱਲ ਦਾ ਮੈਂ ਸਾਰਾ ਪ੍ਰੂਫ ਦੇ ਦੂੰਗਾ ਹਾਂਜੀ ਮੇਰੇ ਕੋਲ ਸਭ ਕੁਝ ਆ ਸਾਡੇ ਫਾਦਰ ਸਾਹਿਬ ਨੂੰ ਉਹਨਾਂ ਨੇ ਡਾਕਟਰਾਂ ਨੇ ਕਿਹਾ ਵੀ ਤੁਸੀਂ ਨਾ ਵੀ ਇਹਨਾਂ ਨੂੰ ਫਰੂਟ ਦਿਓ ਅੱਛੀ ਡਾਈਟ ਦਿਓ। ਉਹ ਜਦੋਂ ਅਸੀਂ ਕਿਤੇ ਨਾ ਕਿਤੇ ਤੋਂ ਜੋੜ ਕੇ ਕਿਉਂਕਿ ਮੈਂ ਬੱਚੇ ਪੜਹੰਦੀ ਆ ਮੇਰੇ ਕੋਲ 4-5000 ਰੁਪਏ ਟਿਊਸ਼ਨ ਦੇ ਬਣਦੇ ਆ। ਜਦੋਂ ਅਸੀਂ ਮਤਲਬ ਕਿ ਇੱਕ ਸੇਬ ਜੋ ਮੇਰੇ ਬੱਚੇ ਦੇਖਦੇ ਆ ਵੀ ਮੈਂ ਇੱਕ ਫਾੜੀ ਇਹਨਾਂ ਨੂੰ ਵੀ ਦੇ ਦਾਂ ਪਰ ਮੇਰੇ ਤੋਂ ਦਈ ਨਹੀਂ ਜਾਂਦੀ ਮੈਂ। ਮੈਂ ਕੀ ਕਰਾਂ ਮੈਨੂੰ ਇਨਸਾਫ ਦਵਾ ਦਿਓ ਪਲੀਜ਼ ਮੇਰੀ ਮੈਂ ਚੋਲੀ ਅੱਡਦੀ ਆ ਆਪਣੀ ਪਲੀਜ਼। ਨਹੀਂ ਕੋਈ ਨਾ ਪਰਣਾ। ਮਹਾਰਾਜ ਦੇਖੋ ਇਹ ਇਹ ਦੁੱਖ ਨੇ ਪਰਿਵਾਰਾਂ ਦੇ ਮੈਂ ਕਮਿਸ਼ਨਰ ਦਾ ਜਿਹੜਾ ਚੇਅਰਮੈਨ ਲਾਇਆ ਮੈਂ ਉਹਨੂੰ ਵੀ ਪੁੱਛਣਾ ਚਾਹਣਾ ਤੇਰੇ ਕੋਲੇ ਵੀ ਇਹ ਕੁੜੀ ਆਈ ਆ ਤੂੰ ਦਰਖਾਸਤਾਂ ਦਵਾਉਣ ਦੀ ਬਜਾਏ ਗੱਲ ਅਲਝਾਉਣ ਦੀ ਬਜਾਏ ਪਰਿਵਾਰ ਨੂੰ ਇਨਸਾਫ ਨਹੀਂ ਦਵਾਇਆ ਤੂੰ ਪਰਿਵਾਰ ਨੂੰ ਇਨਸਾਫ ਦਵਾਉਂਦਾ ਹੀ ਤਾਂ ਇਹੀ ਤਾਂ ਸਭ ਤੋਂ ਵੱਡੀ ਗੱਲ ਸੀਗੀ ਕਿ ਇਹਨਾਂ ਨੂੰ ਅਗਲੇ ਨੂੰ ਪੈਸੇ ਦੀ ਜ਼ਰੂਰਤ ਆ ਅਗਲਾ ਸਬੂਤ ਦੇ ਰਿਹਾ ਅਗਲਾ ਮਹਿੰਗੀਆਂ ਗੱਟੀਆਂ 'ਚ ਘੁੰਮ ਰਿਹਾ ਸਾਰਾ ਕੁਝ ਕਰ ਰਿਹਾ ਪਰ ਤੂੰ ਪਰਿਵਾਰ ਨੂੰ ਇਨਸਾਫ ਨਹੀਂ ਦਵਾਇਆ ਭਰਾਵਾ ਇਹ ਜਿਹੜਾ ਕਿ ਸਭ ਤੋਂ ਵੱਡਾ ਕਾਰਨ ਹੈ ਇਹ ਦੱਸੋ ਇਹਦਾ ਕਦੋਂ ਇਹਨਾਂ ਨੂੰ ਇਹਨਾਂ ਦੇ ਹਾਲਾਤ ਦੇਖੋ ਕੀ ਨੇਗੇ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹਣਾ ਵੀ ਜਿਹੜਾ ਤੁਸੀਂ ਮੇਰੇ ਪੁੱਤਲੇ ਜੋ ਫੂਕਣਿਆ ਫੂਕੋ ਜੋ ਕੁਝ ਕਰਨਾ ਕਰੋ ਪਰ ਇਹ ਗਰੀਬਾਂ ਦੇ ਪੈਸੇ ਦਿਓ ਇਹਨਾਂ ਨੇ ਜਿਹੜੇ ਪੈਸੇ ਦਿੱਤੇ ਨੇ ਕਿ ਨਾ ਦਵਾਉ ਪੈਸੇ ਜਿਹੜੇ ਇਹਨਾਂ ਦੇ ਪੈਸੇ ਦਵਾਉਣਾ ਮੇਰੇ ਕੋਲ ਮੈਂ ਤੁਹਾਨੂੰ ਵੀਡੀਓ ਪਾਇਓ ਵੀ ਤੁਸੀਂ ਆ ਚੱਕੋ 37 ਲੱਖ ਰੁਪਇਆ ਮੜਵਾਤਾ ਮੜਵਾਓ ਮੜਵਾਓ ਇਹ ਗਰੀਬਾਂ ਦੇ ਪੈਸੇ ਥੋੜਾ ਬੰਦਾ ਪੱਟਾਂ ਦੇ ਥਾਪੀਆਂ ਮਾਰ ਮਾਰ ਕੇ ਥੋਡੀ ਸਹੇ ਦੇ ਵਿੱਚ ਉਹ ਬੰਦਾ ਬੰਦਾ ਉਹ ਪੁਲਿਸ ਨੂੰ ਕੁਛ ਨਹੀਂ ਗੋਲ ਰਹਾ ਕਿਸੇ ਨੂੰ ਕੁਛ ਨਹੀਂ ਗੋਲ ਰਹਾ ਠੀਕ ਆ ਬੰਦੇ ਦੇ ਜਦੋਂ ਪੈਸੇ ਮੰਗਦੇ ਨੇ ਬੰਦਾ ਗੱਲ ਨੂੰ ਏਜੰਟਾਂ ਨੂੰ ਗੱਲ ਕਮਾਉਣੀ ਆਉਂਦੀ ਆ ਉਹ ਤਾਂ ਗੱਲ ਮਿੰਟ ਤੇ ਕਮਾ ਜਾਂਦਾ ਦੇਖੋ ਜੀ ਇਹਨਾਂ ਨੂੰ ਮੋਗੇ ਦਿੱਤੇ ਨੇ ਪੈਸੇ ਉੱਥੇ ਭੱਜ ਗਏ ਜੀ ਪੈਸੇ ਇਹਦੇ ਖਾਤੇ ਚ ਗਏ ਹੋਣੇ ਡੀਲ ਇਹੜੇ ਕਰੀ ਗਾਹਾਂ ਦੀ ਗਾਹ ਜਾ ਕੇ ਪਸਾਹਣੂ ਰਿਹਾ ਉਹ ਵੀ ਦੇਖੋ ਮੋਗੇ ਲੈ ਚਲੋ ਜੀ ਉਹਨੂੰ ਲੈ ਚਲੋ ਜਦੋਂ ਇਸ ਮੁੰਡੇ ਨੇ ਇਹ ਗੱਲ ਕਹੀ ਵੀ ਜਿਹੜਾ ਮੋਗੇ ਵਾਲੀ ਦਰਖਾਸਤ ਦੀ ਵਿੱਚ ਉਹ ਗੱਲ ਕਰ ਰਹੇ ਹਨ ਬਾਈ ਉਹਦੇ ਬਾਰੇ ਬਰੀਫ ਚ ਦੱਸ ਮੜੀ ਇਹ ਮੋਗੇ ਬੁਲਾਇਆ ਜੀ ਮੈਂ ਇਹਨਾਂ ਨੇ ਕਹੇ ਵੀ ਮੇਰੇ ਤੋਂ ਕਰਾਇਆ ਲੈ ਲਈ ਤੂੰ ਮੋਗੇ ਆ ਜਾ ਵੀ ਮੋਗੇ ਵਾਲੇ ਦੇ ਖਿਲਾਫ ਕੰਪਲੇਂਟ ਦੇਣੀ ਹੈ ਮੈਂ ਇਹਨੂੰ ਕਹਾਂ ਵੀ ਮੈਂ ਮੋਗੇ ਵਾਲੇ ਦੇ ਖਿਲਾਫ ਕਿਉਂ ਦੇਵਾਂ ਕੰਪਲੇਂਟ ਮੈਂ ਤਾਂ ਤੇਰੇ ਅਕਾਊਂਟ ਪਾਈਆ ਪੇਮੈਂਟ ਮੋਗੇ ਇਹਨਾਂ ਨੇ ਮੇਰਾ ਕੋਈ ਲਿੰਕ ਨਾ ਮੈਂ ਉਹਨੂੰ ਜਾਣਦਾ ਮੈਂ ਆਪਣੇ ਭਰਾ ਦਾ ਪਾਸਪੋਰਟ ਤੇ ਆਪਣੀ ਭਾਬੀ ਦਾ ਤੈਨੂੰ ਦਿੱਤਾ ਸੀ ਪਾਸਪੋਰਟ ਤੂੰ ਕੰਮ ਕਰਾਇਆ ਮੈਂ ਉਹ ਮੋਗੇ ਕਿਉਂ ਆਵਾ ਕਹਿੰਦਾ ਤੈਨੂੰ ਆਣਾ ਪਊਗਾ ਜੇ ਪੈਸੇ ਲੈਣੇ ਆਪਣੇ ਆਣਾ ਪਊਗਾ ਉੱਥੇ ਐਸਐਸਪੀ ਦਫਤਰ ਮੈਂ ਪੇਸ਼ ਹੋਇਆ ਐਸਪੀ ਸਾਹਿਬ ਨੇ ਮੈਨੂੰ ਕਿਹਾ ਵੀ ਤੂੰ ਕੀ ਕਿਨੂੰ ਦਿੱਤੇ ਨੇ ਪੈਸੇ ਮੈਂ ਕਿਹਾ ਵੀ ਫਰਾਂਸਿਸ ਮਸੀਹ ਦੇ ਖਾਤੇ 'ਚ ਪਾਏ ਨੇ ਕਹਿੰਦਾ ਵੀ ਤੁਸੀਂ ਮੋਗੇ ਵਾਲੇ ਦੇ ਖਿਲਾਫ ਕਿੱਦਾਂ ਆਏ ਹੋ ਮੈਂ ਕਿਹਾ ਵੀ ਉਹਨਾਂ ਦੇ ਖਿਲਾਫ ਨਹੀਂ ਆ ਮੈਂ ਤਾਂ ਇਹ ਤੋਂ ਲੈਣਦਾਰ ਆ ਮੈਂ ਇਹਨਾਂ ਦੇ ਅਕਾਊਂਟ ਪਾਏ ਨੇ ਇਹਦੀ ਮੇਰੇ ਕੋਲ ਰਿਕਾਰਡਿੰਗ ਵੀ ਪਈ ਆ ਭਾਜੀ ਕੀ ਐਸਐਸਪੀ ਸਾਹਿਬ ਜੀ ਅਸੀਂ 25 ਤਰੀਕ ਨੂੰ ਕਹਿੰਦੇ ਪੈਸੇ ਰਾਵਾਂਗੇ ਤੇ 25 ਤਰੀਕ ਤੱਕ ਕਹਿੰਦੇ ਤੁਹ ਹੁਣ 25 ਤਰੀਕ ਨੂੰ ਸਾਨੂੰ ਬੁਲਾਇਆ ਸੋ ਤੁਸੀਂ ਵੀ ਸਿੱਧੇ ਉੱਥੇ ਆ ਜਿਓ ਮੇਰਾ ਵੀਰ ਆਪਦੇ ਕੈਸ਼ ਕ੍ਰੇਡ ਲੈ ਜਿਓ ਆ ਕੇ ਨਹੀਂ ਬ੍ਰਦਰ ਮੈਂ ਤਾਂ ਅੰਚ ਕਦਮ ਮੇਰੇ ਕੋਲ ਤਾਂ 1 ਰੁਪਿਆ ਨਹੀਂ ਹੈ ਕਰੇ ਮੈਂ ਕਿੱਦਾਂ ਆਵਾਂ ਐਡੀ ਦੂਰ ਤੇ ਬ੍ਰਦਰ ਕੋਈ ਗੱਲ ਨਹੀਂ ਮੇਰਾ ਵੀਰ 25 ਤਰੀਕ ਨੂੰ ਮੈਂ ਤੈਨੂੰ ਕਰਾਇਆ ਪਾ ਦੂੰਗਾ ਤੁਸੀਂ ਆ ਜਿਓ ਮੇਰਾ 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 ਬੁਰਾ ਹਾਲਾ ਕਰਦਾ ਮੈਂ 6 ਲੱਖ ਰੁਪਏ ਦਾ ਤਾਂ ਵਿਆਜ ਭਰ ਰਿਆ ਜੇ ਤੁਸੀਂ ਕਹੇ ਤਾਂ ਮੀਤ ਤੇ ਚੱਕ ਲੋ ਕਿੰਗਿਆ ਇਹ ਸਾਰੀਆਂ ਗੱਲਾਂ ਜੰਟ ਗੋਲਮੋਲ ਕਰਦੇ ਹੁੰਦੇ ਨੇ ਕਿਉਂ ਕਿਵੇਂ ਕਰਦੇ ਨੇ ਇਹ ਇਹ ਗੋਲਮੋਲ ਇਹ ਕਰਦੇ ਨੇ ਆਜੂ ਜੀ ਗਾਹਾਂ ਸੀ ਉਹ ਤੋਂ ਪੈਸੇ ਲੈਣੇ ਆ ਜੀ ਉਹ ਤੋਂ ਪੈਸੇ ਲੈਣੇ ਆ ਅਸੀਂ ਉਹਨੂੰ ਦੇਤੇ ਅਸੀਂ ਉਹਨੂੰ ਦੇਤੇ ਆਹੀ ਗੱਲ ਆ ਨਾ ਹੁਣ ਮੈਨੂੰ ਇਹ ਦੱਸੋ ਵੀ ਜਿਹਦੇ ਖਾਤੇ ਦੇ ਵਿੱਚ ਪੈਸੇ ਗਏ ਨੇਗੇ ਜਿਹੜਾ ਬੰਦਾ ਪੈਸੇ ਲੇਗਾ ਉਹ ਗੱਲ ਨੂੰ ਗਾਹਾਂ ਗੋਲਮੋਲ ਕਰਕੇ ਇਹਨਾਂ ਨੂੰ ਪੈਸੇ ਦੇਣਾ ਨਹੀਂ ਚਾਹੁੰਦਾ ਕਹਾਣੀ ਤਾਂ ਅਸਲ ਦੇ ਵਿੱਚ ਆਈ ਹੈ ਜਿਹੜਾ ਜ਼ਿੰਮੇਵਾਰਾ ਜਿਨੇ ਪੈਸੇ ਲੈਂਦੇ ਨੇ ਜਿਨੇ ਬਾਜ਼ੀ ਦਾ ਗਲਤ ਲਵਾਇਆ ਜੱਲੀਲਾ ਜ਼ਿੰਮੇਵਾਰ ਤਾਂ ਉਹ ਆ ਨਾ ਇਸ ਕਰਕੇ ਆ ਜਿਹੜੀ ਸਾਰੀ ਕਹਾਣੀ ਆ ਅਸੀਂ ਇਹਨਾਂ ਲੋਕਾਂ ਦੇ ਨਾਲ ਖੜੇ ਹਾਂ ਇਹਨਾਂ ਲੋਕਾਂ ਨਾਲ ਖੜਦੇ ਰਾਵਾਂਗੇ ਪਰ ਸਾਡਾ ਕੰਮ ਹੀ ਨਹੀਂ ਹੈਗਾ ਸੀ ਬੁੱਕਲ ਤੇ ਗੁੜ ਪਾਣਾ ਰਿਹਾ ਮੈਂ ਉਹਨੂੰ ਵੀ ਜਿਹੜਾ ਮਨੋਰਿਟੀ ਕਮਿਸ਼ਨ ਦਾ ਜਿਹੜਾ ਚੇਅਰਮੈਨ ਲਾਇਆ ਉਹਨੂੰ ਵੀ ਕਹਿਣਾ ਚਾਹਣਾ ਜਿਤੇਰੀ ਹੱਕ ਚ ਦਾਵਾ ਦਬਾ ਪੈਸੇ ਕੱਲਾ ਸਿਰਫ ਔਰ ਸਿਰਫ ਡਰਾਮੇ ਕਰਨ ਤੇ ਕਰ ਜਾ ਗੇਮਾਂ ਖੇਡਣ ਤੇ ਕਰਨਾ ਨਾ ਰੋ ਸਾਨੂੰ ਤੁਹਾਡਾ ਕੋਈ ਡਰ ਘਬਰਾਟ ਨਹੀਂ ਹੈਗਾ ਮੈਂ ਉਸ ਮੁੱਦੇ ਤੇ ਜਾਣਾ ਨਹੀਂ ਚਾਹਣਾ ਜਿਹੜਾ ਤੁਸੀਂ ਡਰਾਮੇ ਪਖੰਡ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ ਪਰ ਇਹਨਾਂ ਪਹਿਲਾਂ ਗਰੀਬਾਂ ਨੇ ਪੈਸੇ ਦਿਓ ਬਾਅਦ ਥੋੜਾ ਨਾ ਮੈਂ ਗੱਲਬਾਤ ਕਰਦਾ ਤੁਸੀਂ ਆਪਣਾ ਨੂੰ ਆਪਣੇ ਬਣ ਕੇ ਠ ਸੋ ਬੁੱਕਲ ਦੇ ਵਿੱਚ ਤੁਸੀਂ ਸੱਪ ਬਣੇ ਬੈਠੇ ਹੋ ਅੱਜ ਕਰ ਕਰੋੜਾਂ ਰੁਪਈਆ ਲੋਕਾਂ ਦਾ ਕਢਾਤਾ ਕਰੋੜਾਂ ਰੁਪਈਆ ਕੋਈ ਬੰਦਾ ਆਇਆ ਕਹਿੰਦਾ ਭਾਨੇ ਨੇ 5 ਰੁਪਈਆ ਲੈ ਤਨੇਗੇ ਠੀਕ ਆ ਨਾ ਗੱਲ ਗੱਲਾਂ ਕਰਨੀਆਂ ਗੱਲਾਂ ਮਾਰਨੀਆਂ ਕੱਲਾ ਦੇ ਕੇ ਅਪਰੂਵ ਚਲੇ ਗਈ ਚਲੋ ਜੀ ਉਹ ਤੂੰ ਕਿਵੇਂ ਕਹਿੰਦੀ ਸੀ ਕੁੜੀ ਵੀ ਉਹ ਦੇਖ ਕੇ ਆ ਗਿਆ ਕਹਿੰਨੇ 4 ਮਹੀਨੇ ਦਾ ਕੁਝ ਬੋਲਿਆ ਨਹੀਂ ਹਨਾ ਕਿ 4 ਮਹੀਨੇ ਤਾਂ ਕਹਿੰਦੀ ਕੁਝ ਬੋਲਣੇ 4 ਮਹੀਨੇ ਦਫਤਰ ਦੇ ਵਿੱਚ ਉਹਨੂੰ ਜਾ ਕੇ ਮਿਲਿਆ ਟਕਰ ਨਹੀਂ ਮੈਂ 4 ਮਹੀਨੇ ਤੋਂ ਫੋਨ ਕਰ ਰਿਹਾ ਇਸ ਬੰਦੇ ਨੂੰ ਏਜੰਟ ਨੂੰ ਫਰਾਂਸਿਸ ਮਸੀ ਨੂੰ ਇਹ ਮੇਰਾ ਫੋਨ ਨਹੀਂ ਚੱਕਦਾ ਜਦ ਇਹਦੇ ਕਾਲੀ ਕਰਤੂਤਾਂ ਦੇ ਪਾਣੀ ਫਿਰ ਗਿਆ ਤੇ ਇਹ ਚੂਹਾ ਬਿਰਲ ਤੋਂ ਬਾਹਰ ਆ ਗਿਆ ਪਾਣੀ ਪੀਣ ਤੇ ਹਾਂ ਇਹ ਹੁਣ ਬਾਹਰ ਆ ਗਿਆ ਹੁਣ ਇਹ ਬੋਲਣ ਲੱਗਿਆ ਕੁਸਤੇ ਕੁਛ ਸਭ ਝੂਠ ਹੈ ਠੀਕ ਹੈ ਜੀ ਆਮਣੇ ਸਾਹਮਣੇ ਬਹਿ ਕੇ ਗੱਲ ਕਰੋ ਸਚਾਈ ਤਾਂ ਆਣੀਆ ਘਰ ਬੈਠ ਕੇ ਸਾਹਮਣੇ ਛੁਪਣ ਛੁਪਣ ਵਾਲੀ ਗੱਲ ਨਹੀਂ ਹੈ ਨਾ ਦਫਤਰ ਜਾਂਦੇ ਸੀ ਇਕੱਲਾ ਸਕਿਉਰਟੀ ਗਾਰਡ ਵਹਿੰਦਾ ਸੀ ਅਸੀਂ ਰਾਤ ਨੂੰ 12 12 ਵਜੇ ਤੱਕ ਉੱਥੇ ਬੈਠੇ ਹਾਂ 11 11 ਵਜੇ ਤੱਕ ਦਫਤਰ ਖੁੱਲਾ ਰਹਿੰਦਾ ਸੀ ਕੋਈ ਨਹੀਂ ਜਾਂਦਾ ਸੀ ਸਾਰੇ ਭੱਜ ਜਾਂਦੇ ਸੀ ਮੈਡਮਾਂ ਤੇ ਸਭ ਸਕਿਉਰਟੀ ਗਾਰਡ ਸਾਡੇ ਕੋਲ ਵੀਡੀਓ ਪਈ ਆ ਉਹ ਵੀ ਸਭ ਕੁਝ ਪ੍ਰੂਫ ਹੈ ਸਾਡੇ ਕੋਲ ਤੂੰ ਮਾਰਦਾ ਘਰੇ ਬੈਠ ਕੇ ਗੱਲਾਂ ਠੀਕ ਹੈ ਤੇਰੇ ਵਰਗੇ 20 ਦੀ ਮਸਾਲ ਚ ਕਹੀ ਆ 20 ਨਹੀਂ ਹਜ਼ਾਰਾਂ ਦੀ ਸਾਲ ਸਾਲ ਚ ਕਹੀਊਗੀ ਠੀਕ ਹੈ ਠੱਗੀਆਂ ਮਾਰਨੀ ਤੁਸੀਂ ਪੰਜਾਬ ਨੂੰ ਬਰਬਾਦ ਕਰਕੇ ਸੜਤਾ ਜਣਾ ਤੁਸੀਂ ਸਾਰਿਆਂ ਨੇ ਇਨਾ ਪੰਜਾਬ ਦੇ ਵਿੱਚ ਐ ਇੰਨੇ ਮਾੜੇ ਹਾਲਾਤ ਨੇਗੇ ਕਿਸੇ ਦਾ ਇਹਦਾ ਇਹਨਾਂ ਦਾ ਪਿਓ ਬਿਮਾਰ ਪਿਆ ਕਿਸੇ ਦਾ ਰਿਸ਼ਤਾ ਟੁੱਟ ਗਿਆ ਕਿਸੇ ਦਾ ਕੁਛ ਹੋ ਗਿਆ ਕਿਸੇ ਦਾ ਕੁਛ ਹੋ ਗਿਆ ਐਡਾ ਤੁਸੀਂ ਪੰਜਾਬ ਨੂੰ ਬਰਬਾਦੀ ਵੱਲ ਲੈ ਕੇ ਜਾ ਚੁੱਕੇ ਹੋ ਇਸ ਕਰਕੇ ਆ ਦੇ ਉਹਨਾਂ ਦੇ ਪੈਸੇ ਠੀਕ ਆ ਪ੍ਰਸ਼ਾਦ ਚੰਦ ਦੇ ਅਨੁਸਾਰੀ ਅਗਲੀ ਜਿਹੜੀ ਕਾਰਵਾਈ ਆ ਇਹਨਾਂ ਨੇ ਜੇ ਪਹਿਲਾਂ ਦੋ ਥਾਂਾਂ ਤੇ ਪਹਿਲਾਂ ਉਹ ਤਾਂ ਹਰਿਆਣਾ ਦਰਖਾ ਦਿੱਤੀ ਹੋਈ ਆ ਉਸ ਦਿਨ ਇਹ ਪਹਿਲਾਂ ਉਧਰ ਵੀ ਜਲੰਧਰ ਗਿਆ ਉਸ ਦਿਨ ਉਹਨਾਂ ਦੀ ਐਪਲੀਕੇਸ਼ਨ ਜਿਹੜੀ ਲਈ ਨਹੀਂ ਗਈ ਹੁਣ ਦੁਬਾਰਾ ਫਿਰ ਜਿਹੜੀ ਐਪਲੀਕੇਸ਼ਨ ਦੇਣੀ ਆ ਦੁਬਾਰਾ ਫਿਰ ਮੀਡੀਆ ਦੇ ਵਿੱਚ ਜਾ ਕੇ ਸਾਰਿਆਂ ਨੂੰ ਲੈ ਕੇ ਇਹਨਾਂ ਦੀ ਐਪਲੀਕੇਸ਼ਨ ਦਿੰਨੇ ਆ ਦੇਖਦੇ ਆ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਪ੍ਰਸ਼ਾਸਨ ਨਹੀਂ ਕਰਨਾ ਐਫ ਆਰ ਮਾਰੀ ਕੱਟ ਕੇ ਨਾ ਰੈਸ਼ਟ ਪਾਉਣੀਆਂ ਨਾ ਕੁਝ ਹੋਰ ਕਰਨੀਆਂ ਜੇਕਰ ਤੁਸੀਂ ਯਾਰ ਮੈਨੂੰ ਇਹ ਨਹੀਂ ਸਮਝ ਆ ਸਕਦੀ ਜੇਕਰ ਤੁਸੀਂ ਲੋਕਾਂ ਨੇ ਬਲਡੋਜ਼ਰ ਨਾਲ ਘਾਟਾ ਸਕਦੇ ਉਹਨਾਂ ਜਾਂਟਾਂ ਦੇ ਕਿਉਂ ਢਾ ਸਕਦੇ ਬਈ ਜੇ ਤੁਸੀਂ ਮੇਰੇ ਵਰਗਾ ਉੱਪਰ ਝੂਠੇ ਪਰਚੇ ਪਾ ਸਕਦੇ ਹੋ ਨਿਗਾ ਉੱਪਰ ਝੂਠੇ ਪਰਚੇ ਪਾ ਸਕਦੇ ਤਾਂ ਇਹਨਾਂ ਨੂੰ ਗੋਲੀਆਂ ਇਹਨਾਂ ਉੱਪਰ ਪਾ ਕੇ ਇਹਨਾਂ ਨੂੰ ਅੰਦਰ ਸੜ ਦਿਓ ਜੇਕਰ ਤੁਸੀਂ ਚਾਹੋ ਨੀ ਜਿਹੜਾ ਆ ਪਾਤ ਹੈ ਤੁਸੀਂ ਜਿਹੜੀਆਂ ਆ ਧਾਰਾਂ ਲਾ ਕੇ ਉਹ ਪਰਚਾ ਕੱਢਦੇ ਹੋ ਨਾ ਵੀ 420 ਦਾ ਇਹਦੇ ਵਿੱਚ ਦੇਖੋ ਜੀ ਦੀ ਇਹਦੀ ਬੇਲ ਹੋ ਗਈ ਜੀ ਇਹ ਹੋ ਗਈ ਜੇ ਤੁਸੀਂ ਇਹ ਜੇ ਘੱਟੋ ਘੱਟ 100 ਜਾਂਟਾਂ ਨੂੰ ਜੇ ਪੁਲਿਸ ਠੋਕ ਦੇਣਾ ਧਰਕੇ ਅੰਦਰ ਪਾ ਕੇ ਨਾ ਉੱਪਰ ਤਾਕੜੀਆਂ ਧਰਾਵਾਂ ਲਾ ਕੇ ਤੁਸੀਂ ਕੀ ਕਰਦੇ ਹੋ ਦੇਖੋ ਜੀ ਇਹ ਕੋਈ ਗੋਲੀਆਂ ਗੋਲੀਆਂ ਕੋਈ ਨਸ਼ਾ ਨੂੰ ਪਾ ਕੇ ਠੋਕ ਦੋ ਉਹਨਾਂ ਨੂੰ ਅੰਦਰ ਯਾਰ ਇਹਨਾਂ ਨੇ ਇਹ ਤੁਹਾਨੂੰ ਇਹ ਵੀ ਇਹ ਪਰਚੇਉਂ ਨਿਕਲਿਆਉਂਦੇ ਨੇ ਜਿਹੜਾ ਜੈਂਟ 150 ਟੋਕਿਆ ਹੋਵੇ ਤੁਸੀਂ ਮੁੜ ਕੇ ਨਿਕਲ ਕੇ ਦਿਖਾਉਂਦੇ ਮੁੜ ਕੇ ਹੋਰ ਠੱਗੀਆਂ ਮਾਰ ਕੇ ਦਿਖਾਉਣਾ ਇਸ ਕਰਕੇ ਜਿਹੜਾ ਕਿ ਕੇਂਦਰੀ ਮੰਤਰੀ ਨੂੰ ਖੜ ਕੇ ਵਿਧਾਨ ਲੋਕ ਸਭਾ ਦੇ ਵਿੱਚ ਇਹ ਗੱਲ ਬੋਲਣੀ ਪਈ ਜਿਹੜਾ ਹੁਣ ਸੈਸ਼ਨ ਚੱਲਿਆ ਇੱਡੀ ਵੱਡੀਆਂ ਜਿਹੜੀਆਂ ਠੱਗੀਆਂ ਹੋ ਰਹੀਆਂ ਨੇਗੀਆਂ ਇਨ੍ਹਾਂ ਵੱਲ ਧਿਆਨ ਦਿਓ ਅਗਲੀ ਜਿਹੜੀ ਗੱਲਬਾਤ ਮੈਂ ਤੁਹਾਡਾ ਨਾ ਫੇਰ ਰੱਖਦਾ ਪਹਿਲਾਂ ਆਹ ਗੱਲ ਵੱਲ ਧਿਆਨ ਦਿਓ ਜਿਹੜਾ ਕੁਝ ਤੁਸੀਂ ਮੇਰੇ ਤੇ ਕਰਨਾ ਕਰੋ ਅਸੀਂ ਤੁਹਾਡੇ ਅਸੀਂ ਤੁਹਾਡੇ ਉਸ ਚੀਜ਼ ਦੇ ਵਿੱਚ ਠੋਡੀਆਂ ਜਿਹੜੀਆਂ ਅਸੀਂ ਉਹ ਗਲਤ ਨੀਤੀਆਂ ਦਾ ਵਿਰੋਧ ਅਸੀਂ ਕਰ ਦੇਵਾਂਗੇ do